ਕਈ ਵਾਰੀ ਐ ਹੁੰਦਾ ਨਾ, ਖਾਣਾ ਖਾਦਾ ਤੇ ਪੇਟ 'ਚ ਗੈਸ ਜਾਂ ਤੇਜ਼ਾਬ ਜਿਹਾ ਬਣਨ ਲੱਗ ਪੈਂਦਾ, ਕਾਫੀ ਤੰਗ ਕਰਦੀ ਹੈ ਇਹ ਚੀਜ਼।
ਹਾਂਜੀ, ਬਹੁਤ ਆਮ ਗੱਲ ਹੈ ਅੱਜਕੱਲ੍ਹ।
ਤਾਂ ਅੱਜ ਨਾ ਸਾਡੇ ਕੋਲੇ ਇੱਕ ਲੇਖ ਦਾ ਹਿੱਸਾ ਆ ਜਿਹਦੇ ਵਿੱਚ ਇੱਕ ਘਰੇਲੂ ਹਾਜ਼ਮਾ ਚੂਰਨ ਬਣਾਉਣ ਦਾ ਤਰੀਕਾ ਦੱਸਿਆ। ਕਹਿੰਦੇ ਆ ਵੀ ਤੁਰੰਤ ਆਰਾਮ ਮਿਲਦਾ ਹੈ।
ਅੱਛਾ।
ਹਾਂ, ਚਲੋ ਫਿਰ ਦੇਖਦੇ ਹਾਂ ਇਹ ਨੁਸਖਾ ਹੈ ਕੀ ਤੇ ਬਣਦਾ ਕਿਵੇਂ ਆ।
ਠੀਕ ਹੈ, ਦੱਸੋ ਫਿਰ।
ਇਹਦੇ ਵਿੱਚ ਨਾ ਮੇਨ ਤਿੰਨ ਚੀਜ਼ਾਂ ਨੇ, ਅਜਵਾਇਣ, ਜੀਰਾ ਤੇ ਸੌਂਫ। ਆਪਣੀ ਰਸੋਈ ਵਾਲੀਆਂ ਹੀ ਚੀਜ਼ਾਂ ਨੇ।
ਹਾਂ, ਇਹ ਤਾਂ ਹੁੰਦੀਆਂ ਹੀ ਨੇ, ਪਰ ਸਭ ਤੋਂ ਮਤਲਬ ਇੰਟਰਸਟਿੰਗ ਗੱਲ ਜਿਹੜੀ ਲੇਖ 'ਚ ਜ਼ੋਰ ਦੇ ਕੇ ਕਹੀ ਹੈ, ਉਹ ਹੈ ਇਹਨਾਂ ਦੀ ਮਾਤਰਾ।
ਅੱਛਾ, ਕੀ ਕਿਹਾ ਮਾਤਰਾ ਬਾਰੇ?
ਉਹ ਕਹਿੰਦੇ ਵੀ ਤਿੰਨੇ ਚੀਜ਼ਾਂ ਨਾ ਬਿਲਕੁਲ ਬਰਾਬਰ ਲੈਣੀਆਂ, ਐਨ ਇੱਕੋ ਜਿੰਨੀਆਂ, ਜਿਵੇਂ ਇੱਕੋ ਕੌਲੀ ਨਾਲ ਮਿਣ ਕੇ।
ਅੱਛਾ, ਮਤਲਬ ਕੋਈ ਘੱਟ ਵੱਧ ਨਹੀਂ, ਤਿੰਨੇ ਬਰਾਬਰ।
ਹਾਂ ਜੀ, ਬਿਲਕੁਲ ਬਰਾਬਰ। ਸ਼ਾਇਦ ਇਸੇ 'ਚ ਹੀ ਸਾਰਾ ਅਸਰ ਹੋਵੇ ਇਹਦਾ।
ਹੋ ਸਕਦਾ ਹੈ। ਚਲੋ ਅੱਗੇ ਕਿਵੇਂ ਬਣਾਉਣਾ ਹੈ? ਫਿਰ ਐ ਕਰਨਾ ਹੈ ਕਿ ਤਿੰਨਾਂ ਚੀਜ਼ਾਂ ਨੂੰ ਇੱਕ ਪੈਨ 'ਚ ਪਾ ਕੇ ਨਾ ਹਲਕਾ ਜਿਹਾ ਭੁੰਨਣਾ, ਬਹੁਤਾ ਨਹੀਂ।
ਹਾਂ, ਕਿੰਨਾ ਕੁ ਚਿਰ?
ਅਸਰ ਘਟ ਜਾਂਦਾ ਹੋਊਗਾ।
ਹਾਂਜੀ।
ਠੀਕ ਹੈ, ਫਿਰ ਜਦੋਂ ਭੁੰਨ ਲਿਆ, ਗੈਸ ਬੰਦ ਕਰ ਦੇਣੀ ਹੈ ਤੇ ਉਹਨੂੰ ਪੈਨ 'ਚ ਹੀ ਠੰਡਾ ਹੋਣ ਲਈ ਛੱਡ ਦੇਣਾ ਹੈ। ਕੋਈ ਦਸ ਮਿੰਟ ਲੱਗ ਜਾਣਗੇ।
ਹੂੰ ਹਾਂ, ਪੂਰਾ ਠੰਡਾ ਹੋਣਾ ਬਹੁਤ ਜ਼ਰੂਰੀ ਹੈ। ਗਰਮ-ਗਰਮ ਪੀਸੋ ਨਾ ਤਾਂ ਉਹ ਇੱਕ ਤਾਂ ਪਾਊਡਰ ਸਹੀ ਨਹੀਂ ਬਣਦਾ।
ਅੱਛਾ।
ਹਾਂ, ਤੇ ਦੂਜਾ ਉਹ ਮਿਕਸੀ ਦੇ ਜਾਰ ਨਾਲ ਚਿੰਬੜ ਜਿਹਾ ਜਾਂਦਾ ਕਈ ਵਾਰ।
ਹੂੰ ਠੀਕ ਹੈ, ਸਮਝ ਗਈ।
ਠੰਡਾ ਹੋਵੇ ਤਾਂ ਵਧੀਆ ਪੀਸ ਹੁੰਦਾ।
ਜਦੋਂ ਫਿਰ ਇਹ ਪੂਰਾ ਠੰਡਾ ਹੋ ਗਿਆ, ਫਿਰ ਇਹਨੂੰ ਮਿਕਸਰ ਜਾਰ 'ਚ ਪਾਉਣਾ ਹੈ।
ਹਾਂ।
ਤੇ ਨਾਲ ਹੀ ਲੇਖਕ ਕਹਿੰਦਾ ਹੈ, ਇੱਕ ਚਮਚਾ ਕਾਲਾ ਨਮਕ ਪਾਉਣਾ ਹੈ ਤੇ ਅੱਧਾ ਚਮਚਾ ਹਿੰਗ ਦਾ ਪਾਊਡਰ।
ਹਾਂ। ਅੱਛਾ, ਕਾਲਾ ਨਮਕ ਤੇ ਹਿੰਗ ਵੀ। ਇਹ ਤਾਂ ਵਧੀਆ ਹੋ ਗਿਆ।
ਹਾਂ। ਹਾਂ, ਇਹ ਸੁਮੇਲ ਹੈਰਾਨ ਕਰਦਾ ਥੋੜਾ।
ਨਹੀਂ, ਵਧੀਆ, ਕਿਉਂਕਿ ਕਾਲਾ ਨਮਕ ਆਪ ਵੀ ਹਾਜ਼ਮੇ ਲਈ ਚੰਗਾ ਹੁੰਦਾ ਤੇ ਹਿੰਗ ਤਾਂ ਹੈ ਹੀ ਗੈਸ ਵਗੈਰਾ ਲਈ।
ਹੂੰ ਹਾਂ ਹਾਂ, ਇਹ ਤਾਂ ਹੈ।
ਤਾਂ ਇਹ ਸਿਰਫ ਸਵਾਦ ਲਈ ਨਹੀਂ, ਮਤਲਬ ਅਸਰ ਵਧਾਉਣ ਲਈ ਵੀ ਪਾਏ ਹੋਣੇ ਆ।
ਸਹੀ ਗੱਲ ਹੈ। ਤਾਂ ਸਮਝੋ ਪੰਜ ਚੀਜ਼ਾਂ ਹੋ ਗਈਆਂ।
ਹਾਂਜੀ।
ਫਿਰ ਬਸ ਸਾਰਾ ਕੁਝ ਮਿਕਸੀ 'ਚ ਪਾ ਕੇ ਚੰਗੀ ਤਰ੍ਹਾਂ ਘੁਮਾ ਦੇਣਾ, ਐਨ ਬਰੀਕ ਪਾਊਡਰ ਬਣਾ ਲੈਣਾ, ਕੋਈ ਦਾਣਾ ਨਾ ਰਹੇ ਮੋਟਾ।
ਲੋ ਜੀ, ਬਣ ਗਿਆ ਹਾਜ਼ਮਾ ਚੂਰਨ। ਬਹੁਤ ਸੌਖਾ।
ਹਾਂ, ਵਾਕਈ ਸੌਖਾ।
ਤੇ ਇਹਨੂੰ ਸਾਂਭਣ ਲਈ ਨਾ ਲੇਖ 'ਚ ਲਿਖਿਆ ਸੀ ਕਿ ਕਿਸੇ ਏਅਰ ਟਾਈਟ ਡੱਬੇ 'ਚ ਪਾ ਕੇ ਰੱਖੋ, ਹਵਾ ਨਾ ਲੱਗੇ।
ਹਾਂ, ਤਾਂ ਕਿ ਸਲਾਬੇ ਨਾ ਤੇ ਅਸਰ ਬਣਿਆ ਰਹੇ।
ਬਿਲਕੁਲ, ਖੁਸ਼ਬੂ ਵੀ ਬਣੀ ਰਹਿੰਦੀ ਹੈ।
ਤੇ ਲੈਣਾ ਕਿਵੇਂ ਹੈ? ਜਦੋਂ ਵੀ ਲੱਗੇ ਕਿ ਪੇਟ ਭਾਰੀ ਹੈ ਜਾਂ ਗੈਸ ਬਣ ਰਹੀ ਹੈ ਜਾਂ ਇਹ ਤੇਜ਼ਾਬ ਜਿਹਾ, ਉਦੋਂ ਇੱਕ ਚਮਚਾ ਇਹ ਪਾਊਡਰ ਲੈ ਲੈਣਾ ਤੇ ਉੱਤੋਂ ਦੀ ਕੋਸਾ ਪਾਣੀ ਪੀ ਲੈਣਾ।
ਹਾਂਜੀ। ਅੱਛਾ, ਕੋਸਾ ਪਾਣੀ, ਨਾ ਠੰਡਾ ਨਾ ਬਹੁਤਾ ਗਰਮ।
ਹਾਂ, ਲੁਕਵਾਰਮ ਜਿਹਨੂੰ ਕਹਿੰਦੇ ਆ।
ਤੇ ਜੇ ਸਾਰਾ ਕੁਝ ਦੇਖੀਏ, ਹੈ ਤਾਂ ਸਾਰੀਆਂ ਘਰ ਦੀਆਂ ਚੀਜ਼ਾਂ, ਅਜਵਾਇਣ, ਜੀਰਾ, ਸੌਂਫ, ਪਰ ਤਰੀਕਾ ਖਾਸ ਹੈ।
ਹਾਂ, ਉਹੀ।
ਬਰਾਬਰ ਮਾਤਰਾ, ਫਿਰ ਹਲਕਾ ਜਿਹਾ ਭੁੰਨਣਾ, ਪੂਰਾ ਠੰਡਾ ਕਰਨਾ ਤੇ ਫਿਰ ਕਾਲਾ ਨਮਕ ਤੇ ਹਿੰਗ ਮਿਲਾ ਕੇ ਪਿਸਣਾ।
ਬਿਲਕੁਲ, ਇਹ ਸਾਰੇ ਸਟੈਪ ਜ਼ਰੂਰੀ ਨੇ।
ਹਾਂ, ਇਹ ਸਭ ਮਿਲ ਕੇ ਹੀ ਇੱਕ ਤੇਜ਼ ਅਸਰ ਵਾਲਾ ਹਾਜ਼ਮੇ ਵਾਲਾ ਚੂਰਨ ਬਣਾਉਂਦੇ ਆ।
ਬਿਲਕੁਲ। ਤਾਂ ਇਹ ਸੀ ਜੀ ਇੱਕ ਸੌਖਾ ਜਿਹਾ ਘਰੇਲੂ ਨੁਸਖਾ ਪੇਟ ਦੀ ਗੈਸ ਤੇ ਤੇਜ਼ਾਬੀਅਤ ਲਈ, ਜਿਹੜਾ ਅਸੀਂ ਅੱਜ ਲੇਖ ਵਿੱਚੋਂ ਦੇਖਿਆ।
ਅਜਵਾਇਣ, ਜ਼ੀਰਾ, ਸੌਂਫ, ਕਾਲਾ ਨਮਕ ਤੇ ਹਿੰਗ ਨਾਲ ਬਣਿਆ।
ਹਾਂਜੀ, ਪਰ ਇਹ ਸੋਚਣ ਵਾਲੀ ਗੱਲ ਆ ਨਾ ਕਿ ਕਿਵੇਂ ਆਮ ਜਿਹੀਆਂ ਚੀਜ਼ਾਂ ਨੇ, ਪਰ ਉਹਨਾਂ ਨੂੰ ਇੱਕ ਖਾਸ ਤਰੀਕੇ ਨਾਲ, ਖਾਸ ਮਾਤਰਾ 'ਚ ਮਿਲਾਉਣ ਤੇ ਤਿਆਰ ਕਰਨ ਨਾਲ ਉਹਨਾਂ ਦਾ ਅਸਰ ਕਿੰਨਾ ਫਰਕ ਪੈ ਜਾਂਦਾ ਹੈ।
ਹੂੰ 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 ਇਹ ਤਾਂ ਹੈ।
ਕੀ ਇਹ ਸਿਰਫ ਚੀਜ਼ਾਂ ਦੇ ਆਪਣੇ ਗੁਣ ਨੇ ਜਾਂ ਫਿਰ ਜਿਹੜਾ ਤਰੀਕਾ ਹੈ, ਉਹ ਬਰਾਬਰ ਮਾਤਰਾ, ਉਹ ਭੁੰਨਣ ਦਾ ਟਾਈਮ, ਉਹ ਠੰਡਾ ਕਰਨਾ, ਉਹ ਵੀ ਉਨਾ ਹੀ ਜ਼ਰੂਰੀ ਹਿੱਸਾ ਪਾਉਂਦਾ ਉਹਦੀ ਤਾਕਤ ਵਿੱਚ?
ਹੂੰ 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 ਇਹ ਸੋਚਿਆ ਜਾ ਸਕਦਾ ਇਸ ਬਾਰੇ।